ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਅੱਜ ਦਾ ਰਾਸ਼ੀਫਲ। ਸ਼ੁਰੂ ਹੋ ਰਿਹਾ ਹੈ ਨਵਾਂ ਮਹੀਨਾ, ਨਵੀਆਂ ਆਸਾਂ, ਨਵੇਂ ਸੁਪਨੇ। ਹਾਂਜੀ, ਮੈਂ ਗੱਲ ਕਰ ਰਹੀ ਹਾਂ ਇੱਕ ਸਿਤੰਬਰ ਦੋ ਹਜ਼ਾਰ ਪੱਚੀ। ਅੱਜ ਚੰਦਰਮਾ ਧਨੁ ਰਾਸ਼ੀ ਵਿੱਚ ਹੈ। ਰਾਹੂਕਾਲ ਸਵੇਰੇ ਅੱਠ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਹੋਵੇਗਾ। ਅੱਜ ਮੈਂ ਤੁਹਾਨੂੰ ਕੁਝ ਅਲੱਗ ਤਰੀਕੇ ਨਾਲ ਰਾਸ਼ੀਫਲ ਦੱਸਾਂਗੀ। ਗ੍ਰਹਿ ਗਣਨਾ ਦੇ ਨਾਲ ਨਾਲ ਤਾਰਾ ਗਣਨਾ ਵੀ ਹੈ, ਤਾਂ ਜੋ ਮਿਲੇ ਸਭ ਤੋਂ ਅਥੈਂਟਿਕ ਅਨੁਮਾਨ। ਵੀਡੀਓ ਦੇ ਅੰਤ 'ਚ ਮੈਂ ਇੱਕ ਵਿਰਲਾ ਉਪਾਅ ਵੀ ਦੱਸਾਂਗੀ, ਰੇਅਰੈਸਟ ਟੂ ਰੇਅਰ, ਤੇ ਜੋ ਪੁਰਾਤਨ ਗ੍ਰੰਥਾਂ ਦੇ ਵਿੱਚੋਂ ਹੁੰਦਾ ਹੈ, ਕੰਮ ਦਾ ਹੁੰਦਾ, ਵਰਤ ਲਿਆ ਕਰੋ। ਬਾਰਾਂ ਰਾਸ਼ੀਆਂ, ਸਤੰਬਰ ਦਾ ਮਹੀਨਾ, ਵਾਰੀ ਹੈ ਨੰਬਰ ਇੱਕ ਮੇਖ ਰਾਸ਼ੀ ਦੀ। ਆਤਮ ਵਿਸ਼ਵਾਸ ਨਾਲ ਕੰਮ ਕਰੋ, ਰੁਕਾਵਟਾਂ ਆ ਸਕਦੀਆਂ ਹਨ, ਪਰ ਹਿੰਮਤ ਨਾਲ ਹੀ ਜਿੱਤੋਗੇ। ਚੰਦਰਮਾ ਧਨੁ ਰਾਸ਼ੀ ਵਿੱਚ ਧਾਰਮਿਕਤਾ ਵਧਾਏਗਾ। ਅੱਜ ਤੁਹਾਡਾ ਵਿਪਤ ਤਾਰਾ ਹੈ, ਰੁਕਾਵਟਾਂ ਦੇ ਯੋਗ ਹੈ, ਉਪਾਅ ਕਰਨਾ ਪਵੇਗਾ। ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਗਰੀਬਾਂ ਨੂੰ ਦਾਨ ਕਰ ਦਿਓ। ਲੱਕੀ ਰੰਗ ਜ਼ਰੂਰ ਪਾ ਲਿਓ ਤੇ ਉਹ ਹੈ ਲਾਲ। ਬ੍ਰਿਖ ਰਾਸ਼ੀ ਵਾਲਿਓ, ਧਨ ਅਤੇ ਪ੍ਰਤਿਸ਼ਠਾ ਦੋਵੇਂ ਮਿਲਣ ਦੇ ਯੋਗ ਹਨ। ਗੁਰੂ ਦੀ ਦ੍ਰਿਸ਼ਟੀ ਕਾਰਜਾਂ ਦੇ ਵਿੱਚ ਸਹਾਇਕ ਹੋਏਗੀ। ਅੱਜ ਤੁਹਾਡਾ ਕਸ਼ੇਮ ਤਾਰਾ ਹੈ, ਸੁੱਖ ਸਲਾਮਤੀ ਮਿਲਣੀ ਆ। ਤੁਸੀਂ ਉਪਾਅ ਕਰੋਗੇ, ਤੁਲਸੀ ਦਾ ਇੱਕ ਪੱਤਾ ਗੰਗਾ ਜਲ ਦੇ ਵਿੱਚ ਪਾ ਲੈਣਾ ਤੇ ਜਿਹੜਾ ਪਾਣੀ ਹੈ ਉਸ ਨੂੰ ਗ੍ਰਹਿਣ ਕਰ ਲੈਣਾ। ਲੱਕੀ ਕਲਰ ਪਾ ਲਿਓ ਸਫੇਦ। ਮਿਥੁਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਨਵੀਆਂ ਯੋਜਨਾਵਾਂ ਬਣਾਉਣ ਦਾ ਸਮਾਂ ਹੈ। ਚਲੋ ਨਵਾਂ ਮਹੀਨਾ, ਨਵੀਆਂ ਯੋਜਨਾਵਾਂ, ਪਰ ਵਾਦ ਵਿਵਾਦ ਤੋਂ ਦੂਰ ਰਹਿਣਾ ਹੈ। ਬੁੱਧ ਸੰਚਾਰ ਸ਼ਕਤੀ ਤੁਹਾਡੀ ਵਧਾ ਰਿਹਾ ਹੈ, ਵਧੀਆ ਗੱਲ ਹੈ। ਅੱਜ ਤੁਹਾਡਾ ਪ੍ਰਤਿਆਰੀ ਤਾਰਾ ਹੈ ਤੇ ਵਾਦ ਵਿਵਾਦ ਦੇ ਯੋਗ ਬਣ ਜਾਂਦੇ ਆ। ਤੁਸੀਂ ਬਚਣਾ ਹੀ ਆ। ਤੁਸੀਂ ਉਪਾਅ ਕਰੋਗੇ, ਗਾਂ ਨੂੰ ਹਰਾ ਚਾਰਾ ਖਿਲਾ ਦਿਓ। ਲੱਕੀ ਰੰਗ ਤੁਹਾਡਾ ਰਹਿਣਾ ਹਰਾ। ਕਰਕ ਰਾਸ਼ੀ ਵਾਲਿਓ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਤੇ ਸਹਿਯੋਗ ਮਿਲੇਗਾ। ਚੰਦਰਮਾ ਸੱਤਵੇਂ ਭਾਵ ਵਿੱਚ ਸਹਿਯੋਗ ਦੇ ਰਿਹਾ ਤੁਹਾਨੂੰ। ਅੱਜ ਤੁਹਾਡਾ ਸਾਧਕ ਤਾਰਾ ਹੈ, ਸਫਲਤਾ ਦੇ ਪੂਰੇ ਬਟਾ ਪੂਰੇ ਯੋਗ ਆ, ਘਬਰਾਉਣਾ ਨਹੀਂ। ਅੱਜ ਵਿਦਵਾਨ ਬ੍ਰਾਹਮਣ ਨੂੰ, ਹਾਂ ਵਿਦਵਾਨ ਉੱਦਾਂ ਬਣਿਆ ਨਹੀਂ, ਠੀਕ ਆ, ਆਪਣੇ ਆਪ ਸਵੈ ਘੋਸ਼ਿਤ ਨਹੀਂ, ਵਿਦਵਾਨ ਬ੍ਰਾਹਮਣ ਨੂੰ ਦਾਨ ਕਰ ਦਿਓ ਕੁਛ ਵੀ। ਲੱਕੀ ਕਲਰ ਹੈ ਚਿੱਟਾ। ਸਿੰਘ ਰਾਸ਼ੀ ਵਾਲਿਓ, ਮਿਹਨਤ ਦਾ ਫਲ ਅੱਜ ਤੁਹਾਨੂੰ ਮਿਲਣਾ ਹੀ ਹੈ। ਸੂਰਜ ਤੁਹਾਡਾ ਆਤਮ ਵਿਸ਼ਵਾਸ ਬਹੁਤ ਵਧਾ ਰਿਹਾ, ਵਧੀਆ ਗੱਲ ਹੈ। ਅੱਜ ਤੁਹਾਡਾ ਵੱਧ ਤਾਰਾ ਹੈ, ਵਾਧਾ, ਬਰਕਤ ਤੇ ਨਵੀਆਂ ਸੰਭਾਵਨਾਵਾਂ ਦਾ ਦਿਨ ਹੈ। ਉਪਾਅ ਕਰ ਦਿਓ, ਅੱਜ ਮੰਦਰ ਦੇ ਵਿੱਚ ਜਾ ਕੇ ਇੱਕ ਦੀਵਾ ਜਗਾਲਾ ਜਗਾ ਲਓ, ਰਾਹਾਂ ਰੋਸ਼ਨ ਹੋ ਜਾਣਗੀਆਂ। ਪ੍ਰਤੀਕਾਤਮਕ ਚੀਜ਼ਾਂ ਹੁੰਦੀਆਂ ਨੇ ਸਾਰੀਆਂ ਇਹ, ਸੋ ਕੋਈ ਅੰਧ ਵਿਸ਼ਵਾਸ ਨਹੀਂ ਹੈ। ਲੱਕੀ ਰੰਗ ਰਹੇਗਾ ਤੁਹਾਡਾ ਸੁਨਹਿਰਾ। ਕੰਨਿਆ ਰਾਸ਼ੀ ਵਾਲਿਓ, ਨੌਕਰੀ ਕਾਰੋਬਾਰ 'ਚ ਨਵੇਂ ਮੌਕੇ ਮਿਲ ਜਾਣੇ ਆ, ਫਿਕਰ ਕਰਨਾ ਨਹੀਂ। ਬੁੱਧ ਕਾਰਜ ਸਥਾਨ ਤੁਹਾਡੇ ਨੂੰ ਮਜ਼ਬੂਤ ਕਰ ਰਿਹਾ। ਅੱਜ ਤੁਹਾਡਾ ਬਾਧਕ ਤਾਰਾ ਹੈ, ਟਕਰਾਅ ਦੇ ਯੋਗ ਆ, ਫਿਰ ਕੀ ਆ, ਬਦਲਦੇ ਆ ਦਿਨ, ਹੌਸਲਾ ਰੱਖੀਦਾ। ਅੱਜ ਸ਼ਨੀ ਦੇ ਮੰਤਰ ਦਾ ਗਿਆਰਾਂ ਵਾਰ ਜਾਪ ਕਰ ਲਿਓ, ਤੁਹਾਡਾ ਉਪਾਅ ਇਹ ਹੈ ਤੇ ਲੱਕੀ ਰੰਗ ਰਹੇਗਾ ਹਰਾ। ਤੁਲਾ ਰਾਸ਼ੀ ਵਾਲਿਓ, ਰਚਨਾਤਮਕਤਾ ਤੇ ਮਨੋਰੰਜਨ ਦਾ ਦਿਨ ਹੈ, ਐਂਟਰਟੇਨਮੈਂਟ ਕਰ ਲਓ।
ਸ਼ੁੱਕਰ ਤੁਹਾਡੀ ਰਚਨਾਤਮਕਤਾ ਨੂੰ ਵਧਾ ਰਿਹਾ। ਅੱਜ ਤੁਹਾਡਾ ਜਨਮ ਤਾਰਾ, ਮਨ ਸ਼ਾਂਤ, ਵਧੀਆ, ਸ਼ਾਂਤੀ ਕਿੱਥੋਂ ਲੱਭਦੀ ਭਲਾ। ਉਪਾਅ ਹੈ ਮਾਤਾ ਪਿਤਾ ਦੇ ਪੈਰ ਧੋਵੋ ਤੇ ਉਸ ਪਾਣੀ ਨੂੰ ਆਪਣੇ ਸਿਰ ਤੇ ਛਿੜਕ ਲਓ, ਅੰਮ੍ਰਿਤ ਆ, ਕਿਉਂਕਿ ਮਾਤਾ ਪਿਤਾ ਰੱਬ ਦੇ ਸਮਾਨ ਨੇ। ਲੱਕੀ ਰੰਗ ਰਹੇਗਾ ਗੁਲਾਬੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਸਤੰਬਰ ਮਹੀਨਾ ਕੀ ਕਹਿੰਦਾ ਹੈ? ਮਨ ਵਿੱਚ ਕੁਝ ਚਿੰਤਾਵਾਂ ਰਹਿਣਗੀਆਂ, ਪਰ ਧਨ ਲਾਭ ਸੰਭਵ ਹੈ। ਗ੍ਰਹਿ ਵਿਚਾਰ ਜਿਹੜਾ ਆ ਉਹ ਇਹ ਹੈ ਕਿ ਚੰਦਰਮਾ ਦੂਜੇ ਭਾਵ 'ਚ ਹੈ, ਧਨ ਸੰਬੰਧੀ ਕਾਰਜਾਂ ਉੱਤੇ ਪ੍ਰਭਾਵ ਪੈਣਾ ਹੈ। ਅੱਜ ਤੁਹਾਡਾ ਸੰਪਤ ਤਾਰਾ ਹੈ, ਧਨ ਲਾਭ ਹੋਣਾ ਹੈ। ਤੁਸੀਂ ਉਪਾਅ ਕਰ ਲਓ, ਪੀਲੀ ਚੀਜ਼ ਦਾ ਤਿਲਕ ਲਾ ਲਓ, ਹਲਦੀ ਦਾ ਲਾ ਲਓ ਜੇ ਕੇਸਰ ਨਹੀਂ ਅਵੇਲੇਬਲ ਹੈ, ਠੀਕ ਹੈ ਜੀ। ਲੱਕੀ ਰੰਗ ਰਹੇਗਾ ਚਿੱਟਾ। ਧਨੂ ਰਾਸ਼ੀ ਵਾਲਿਓ, ਆਤਮ ਵਿਸ਼ਵਾਸ ਤੇ ਧਾਰਮਿਕਤਾ ਲਗਾਤਾਰ ਵਧਣੀ ਹੈ। ਚੰਦਰਮਾ ਆਪਣੀ ਹੀ ਰਾਸ਼ੀ 'ਚ ਹੋਣ ਕਰਕੇ ਮਨੋਬਲ ਕਾਇਮ ਆ, ਮਨੋਬਲ ਵਧਿਆ ਹੋਇਆ ਆ। ਅੱਜ ਤੁਹਾਡਾ ਮਿੱਤਰ ਤਾਰਾ ਹੈ ਤੇ ਤੁਹਾਨੂੰ ਹਰ ਪਾਸਿਓਂ ਸਹਿਯੋਗ ਮਿਲ ਜਾਣਾ। ਉਪਾਅ ਕਰ ਦਿਓ, ਫਿਰ ਕੀ ਹੈ, ਗੁੜ ਨਹੀਂ ਤਾਂ ਫਿਰ ਮਿਠਾਈ, ਜੇ ਜੇਬ 'ਚ ਪੈਸੇ ਹੈਗੇ ਆ ਚਾਰ ਤਾਂ ਮਿਠਾਈ ਦਾਨ ਕਰ ਦਿਓ। ਲੱਕੀ ਰੰਗ ਰਹਿਣਾ ਤੁਹਾਡਾ ਪੀਲਾ। ਮਕਰ ਰਾਸ਼ੀ ਵਾਲਿਆਂ ਦੀ ਵਾਰੀ ਹੈ। ਕੰਮ ਵਿੱਚ ਮਿਹਨਤ ਵੱਧਦੀ ਆ, ਫਲ ਹੌਲੀ ਪਰ ਮਿੱਠਾ ਤੇ ਪੱਕਾ ਮਿਲੇਗਾ। ਸ਼ਨੀ ਮਿਹਨਤ ਦੀ ਪ੍ਰੀਖਿਆ ਲੈਂਦਾ। ਅੱਜ ਤੁਹਾਡਾ ਤੁਹਾਡਾ ਵਿਪਤ ਤਾਰਾ ਹੈ ਜੀ, ਵਿਪਤ ਵਿਪਤਾਵਾਂ ਵਾਲਾ, ਰੁਕਾਵਟਾਂ ਦੇ ਯੋਗ ਆ। ਜਦੋਂ ਡਾਕਟਰ ਤੇਰਾਂ Kaur ਉਪਾਅ ਦੱਸਦੀ ਹੈ ਤੇ ਉਹ ਕਰ ਲਓਗੇ ਤਾਂ ਇਹ ਸਾਰੀਆਂ ਰੁਕਾਵਟਾਂ ਦੂਰ ਹੋ ਜਾਣੀਆਂ। ਕਾਲੇ ਰੰਗ ਦੇ ਤਿਲ ਲੈ ਲੈਣੇ ਆ, ਚਿੱਟੇ ਵੀ ਹੁੰਦੇ, ਮੈਂ ਤਾਂ ਕਿਹਾ ਕਾਲੇ ਤਿਲ ਗਰੀਬਾਂ ਨੂੰ ਦਾਨ ਕਰ ਦਿਓ ਥੋੜ੍ਹੇ ਜਿਹੇ। ਲੱਕੀ ਰੰਗ ਕਾਲਾ। ਕੁੰਭ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਨਵੇਂ ਦੋਸਤ ਬਣਨਗੇ ਤੇ ਲਾਭ ਹੋਏਗਾ। ਗੁਰੂ ਲਾਭ ਭਾਵ ਨੂੰ ਮਜ਼ਬੂਤ ਕਰ ਰਿਹਾ ਕਿਉਂਕਿ ਸੋ ਤਾਰਾ ਗਣਨਾ ਅਨੁਸਾਰ ਅੱਜ ਤੁਹਾਡਾ ਖੇਮ ਤਾਰਾ ਹੈ, ਸੁੱਖ ਸਲਾਮਤੀ, ਰਾਜੀ ਬਾਜੀ ਰਹੋ। ਉਪਾਅ ਕਰ ਦਿਓ, ਤੁਲਸੀ ਦਾ ਪੱਤਾ ਗੰਗਾ ਜਲ 'ਚ ਪਾ ਲਓ, ਆਮ ਪਾਣੀ ਦੇ ਵਿੱਚ ਇਹ ਥੋੜ੍ਹੀਆਂ ਥੋੜ੍ਹੀਆਂ ਬੂੰਦਾਂ ਪਾ ਕੇ ਤੇ ਤੁਲਸੀ ਦਾ ਪੱਤਾ ਵਿੱਚ ਕਰਕੇ ਗ੍ਰਹਿਣ ਕਰ ਲਓ, ਐਨਰਜੀ ਆ ਜਾਏਗੀ। ਲੱਕੀ ਰੰਗ ਤੁਹਾਡਾ ਨੀਲਾ ਹੈ। ਮੀਨ ਰਾਸ਼ੀ ਵਾਲਿਓ, ਕਾਰਜਾਂ 'ਚ ਤਰੱਕੀ ਤੇ ਆਦਰ ਮਿਲਣਾ ਸੁਸਾਇਟੀ ਵੱਲੋਂ। ਚੰਦਰਮਾ ਦਸਵੇਂ ਭਾਵ 'ਚ ਪ੍ਰਤਿਸ਼ਠਾ ਦੇ ਰਿਹਾ ਹੈ। ਅੱਜ ਤੁਹਾਡਾ ਪ੍ਰਤਿਆਰੀ ਤਾਰਾ ਹੈ, ਵਾਦ ਵਿਵਾਦ ਦੇ ਯੋਗ ਬਣਦੇ ਆ, ਇਸ ਲਈ ਤੁਸੀਂ ਉਪਾਅ ਕਰ ਦਿਓ, ਗਾਂ ਨੂੰ ਹਰਾ ਚਾਰਾ ਥੋੜ੍ਹਾ ਜਿਹਾ ਖਿਲਾ ਦਿਓ। ਲੱਕੀ ਰੰਗ ਤੁਹਾਡਾ ਰਹਿਣਾ ਸਫੇਦ। ਮੈਂ ਵਿਰਲਾ ਉਪਾਅ ਦੱਸਦੀ ਹੁੰਦੀ ਹਾਂ, ਪੁਰਾਤਨ ਗ੍ਰੰਥਾਂ 'ਚੋਂ ਹੁੰਦਾ ਆ, ਗ੍ਰੰਥ ਦਾ ਨਾਮ ਮੈਂ ਨਹੀਂ ਦੱਸਣਾ ਚਾਹਾਂਗੀ। ਜੇ ਚੰਦਰਮਾ ਧਨੂ ਰਾਸ਼ੀ 'ਚ ਹੈ ਜਿਸ ਦਿਨ ਹੁੰਦਾ ਹੈ, ਤਾਂ ਅੱਜ ਸ਼ਾਮ ਨੂੰ ਤੁਸੀਂ, ਕਿਉਂਕਿ ਅੱਜ ਹੈ ਇਸ ਲਈ ਮੈਂ ਕਹਿ ਰਹੀ ਹਾਂ, ਜਦੋਂ ਮਹੀਨੇ ਦਾ ਚੱਕਰ ਲਾਉਂਦਿਆਂ ਦੁਬਾਰਾ ਵੀ ਆਵੇ ਤਾਂ ਇਹ ਉਪਾਅ ਕਰ ਸਕਦੇ ਹੋ ਤੁਸੀਂ। ਤੁਸੀਂ ਸ਼ਾਮ ਨੂੰ ਇੱਕ ਵਾਰ ਓਮ ਨਮੋ ਭਗਵਤੇ ਵਾਸੁਦੇਵਾਏ, ਬਸ ਨਮः ਨਹੀਂ ਕਹਿਣਾ, ਓਮ ਨਮः ਭਗਵਤੇ ਵਾਸੁਦੇਵਾਏ ਦਸ ਸਤਾਈ ਵਾਰ ਜਾਪ ਕਰੋ ਤੇ ਜਾਪ ਤੁਲਸੀ ਦੇ ਪੱਤਾ ਇੱਕ ਸਾਹਮਣੇ ਰੱਖ ਲਓ, ਫਿਰ ਉਸ ਨੂੰ ਗ੍ਰਹਿਣ ਕਰ ਲਓ। ਇਸ ਦੇ ਨਾਲ ਪਿਤਰਾਂ ਦੀ ਕਿਰਪਾ ਮਿਲਣੀ ਹੈ ਤੇ ਪਰਿਵਾਰ 'ਚ ਖੁਸ਼ਹਾਲੀ ਆਏਗੀ। ਇਹ ਸਤੰਬਰ ਦਾ ਮਹੀਨਾ ਤੁਹਾਡੇ ਸਭ ਦੇ ਕਸ਼ਟਾਂ 'ਚ ਕਰੇ ਕਮੀ ਤੇ ਰੱਖੇ ਤੁਹਾਨੂੰ ਚੜ੍ਹਦੀ ਕਲਾ 'ਚ।
ਜੇ ਮੇਰੇ ਸਾਥੀਓ, ਮੇਰੇ ਦਰਸ਼ਕੋ, ਮੇਰੇ ਪਾਠਕੋ, ਅੰਤਰਾਤਮਾ ਵਿੱਚੋਂ ਆਵਾਜ਼ ਆਉਂਦੀ ਹੈ ਨਾ, ਦਿਲ ਤੇ ਹੱਥ ਰੱਖ ਲਿਆ ਕਰੋ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਵੀ ਕਰ ਦੋਗੇ। ਫਿਰ ਮਨ ਮੰਨਣਾ ਚਾਹੀਦਾ, ਜ਼ਬਰਦਸਤੀ ਕੋਈ ਨਹੀਂ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋਰਾਂ ਤੋਂ ਵੀ ਸਬਸਕ੍ਰਾਈਬ ਕਰਵਾ ਦਿਓ, ਤਾਂ ਇਹ ਤੋਂ ਚੰਗੀ ਗੱਲ ਕੋਈ ਹੋਰ ਹੀ ਹੋ ਹੀ ਨਹੀਂ ਸਕਦੀ ਡਾਕਟਰ ਤੇਰਾਂ Kaur ਲਈ। ਮਿਲਾਂਗੇ ਕੱਲ੍ਹ, ਰੱਖੋ ਆਪਣਾ ਖਿਆਲ। Till then, bye bye.